ਪਚਾਨਵੇਂ ਮੂਵੀ ਜਿਹੜੀ ਹੈ ਉਹ DILJIT ਦੋਸਾਂਝ ਨੇ ਫ੍ਰੀ ਆਫ ਕਾਸਟ, ਇੱਕ ਵੀ ਪੈਸਾ ਉਹ ਫਿਲਮ ਦੀ ਅਦਾਕਾਰੀ ਕਰਨ ਦਾ ਇੱਕ ਪੈਸਾ ਨਹੀਂ ਲਿਆ। ਜਦੋਂ ਪ੍ਰੋਡਿਊਸਰ ਸਾਈਨ ਹੋਏ ਵੀ ਚਲੋ ਫਾਰਮੈਲਿਟੀ ਸੇਕ ਆਪਾਂ ਵੀ ਮਾੜੇ ਮੋਟੇ ਪੈਸੇ ਭਰ ਲਈਏ ਐਗਰੀਮੈਂਟ 'ਚ, ਕਹਿੰਦੇ ਨਹੀਂ। ਵੱਡੇ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ ਵੀ ਦਲ- ਖਾਲੜਾ ਸਾਹਿਬ ਦੇ ਮੈਨੂੰ ਫਿਲਮ ਕਰਨ ਦਾ ਮੌਕਾ ਪਰਮਾਤਮਾ ਨੇ ਦਿੱਤਾ। ਇਹ ਜਿਹੜੀਆਂ ਜਿਹੜੇ ਲੋਕ ਗੱਲਾਂ ਕਰਦੇ ਆ, ਗੁਰੂ ਰੰਧਾਵਾ ਹੋਇਆ, ਮੀਕਾ ਹੋਇਆ, ਦੱਸੋ ਉਹਨਾਂ ਦੇ ਆਪਣੇ ਕਿਰਦਾਰ ਕਿਹੜੇ ਆ? ਦੱਸੋ। ਮੀਕਾ ਵੈਸੇ ਹੀ ਉੱਥੇ ਕੇਸ ਰਜਿਸਟਰਡ ਆ, ਬਾਂਹ ਫੜ ਲਈ ਸੀਗੀ ਲੜਕੀ ਦੀ, ਸ਼ਰਾਬ ਸ਼ਰੂਬ ਪੀਤੀ ਸੀ। ਜਿਹੜੇ ਗੱਲਾਂ ਕਰਦੇ ਆ ਉਹ ਤਾਂ ਜਗਰਾਤਿਆਂ ਦੇ ਪੈਸੇ ਨਹੀਂ ਛੱਡਦੇ, ਤੇ DILJIT ਤਾਂ ਇੰਨਾ ਚੈਰਿਟੀ ਕਰਦਾ। ਜਦੋਂ ਗੁਰਦੁਆਰਾ ਪਟਨਾ ਸਾਹਿਬ ਜਿਹੜਾ ਸਾਡਾ ਤਖਤ ਆ, ਇਹਦਾ ਮੀਕੇ ਦਾ ਫਾਦਰ ਉੱਥੇ ਕੀਰਤਨ ਕਰਦਾ ਸੀਗਾ। ਤੇ ਇਹਨਾਂ ਨੂੰ ਪੁੱਛੋ ਵੀ ਅੱਜ ਤੱਕ ਵੀ ਤੁਸੀਂ ਕਿਹੜਾ ਉੱਥੇ ਕੋਈ ਧਾਰਮਿਕ ਜਾਂ ਗਏ ਹੋਣ, ਜਾਂ ਮੁੜ ਕੇ ਗਏ ਹੀ ਨਹੀਂ ਤਿੰਨੇ ਚਾਰੇ ਭਰਾ ਉੱਥੇ। ਜਿਹੜੀਆਂ DILJIT ਨੂੰ ਹੁਣ ਜਿਹੜਾ ਦੇਖੋ ਦੇਸ਼ ਧਰੋਹੀ, ਦੇਸ਼ ਗਦਾਰ, ਹੁਣ ਦੱਸੋ ਨਾ ਕੀ ਉਹ ਛਾਤੀ ਪਾੜ ਕੇ ਦਿਖਾ ਦੇਵੇ ਵੀ ਮੈਂ ਹਿੰਦੁਸਤਾਨੀ ਹਾਂ ਜਾਂ ਦੇਸ਼ ਪ੍ਰੇਮੀ ਹਾਂ। ਜੇ ਪਾਕਿਸਤਾਨ ਨਾਲ ਹਾਲਾਤ, ਆਪਾਂ ਹਾਲਾਤ ਸਾਡੇ ਸੰਤਾਲੀ ਤੋਂ ਹੀ ਮਾੜੇ ਆ, ਲੱਖਾਂ ਲੋਕ ਉਦੋਂ ਵੰਡ ਜਦੋਂ ਹੋਈ ਹੈ ਉਦੋਂ ਮਾਰੇ ਗਏ। ਹਾਲਾਤ ਕਦੀ ਵੀ ਪਾਕਿਸਤਾਨ ਨਾਲ ਸਾਡੇ ਠੀਕ ਨਹੀਂ ਰਹੇ। ਇਸ ਤੋਂ ਮਾੜੀਆਂ ਜਿਹੜੀਆਂ ਫਿਲਮਾਂ ਉਹ ਰਾਮ ਰਹੀਮ ਦੀਆਂ ਤਿੰਨ ਫਿਲਮਾਂ ਮੈਸੇਂਜਰ ਆਫ ਗੋਡ ਇੱਕ, ਦੋ, ਤਿੰਨ ਉਹ ਰਿਲੀਜ਼ ਹੋਈਆਂ। ਜਦੋਂ ਅਸੀਂ ਫਿਲਮ ਦੇਖੀ ਹੈ ਉਹ ਫਿਲਮ ਇੱਕ ਚੁਣੌਤੀ ਸੀ। ਹੁਣ ਫਿਰਕਾ ਵੀ ਤੁਸੀਂ ਸਮਝ ਲਓ ਵੀ ਕਿਹੜਾ ਸੀਗਾ। ਜਿਹੜਾ ਬੰਦਾ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਹਨੇ ਸੁਹਾਗ ਰਚਿਆ, ਉਹਨੇ ਫਿਲਮ ਬਣਾਈ ਔਰ ਉਹਨੇ ਚੈਲੰਜ ਕੀਤਾ। ਸਿਨੇਮਾ ਘਰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਏ, ਅਸੀਂ ਦੇਖਿਆ ਜਿੱਥੇ ਰਾਮ ਰਹੀਮ ਦੀ ਫਿਲਮ ਚੱਲਦੀ ਸੀ। ਸੋ ਪਚਾਨਵੇਂ 'ਚ ਤਾਂ ਕੋਈ ਐਸਾ ਸੀਨ ਹੀ ਹੈ ਨਹੀਂ ਗਾ ਜਿਹੜਾ ਇਤਰਾਜ਼ਯੋਗ ਹੋਵੇ ਜਾਂ ਕਿਸੇ ਇੱਕ ਫਿਰਕੇ ਨੂੰ ਉਹ ਤੇ ਇਤਰਾਜ਼ ਹੈ। ਅਕਾਲ ਤਖਤ ਦਾ ਜਥੇਦਾਰ ਜਥੇਦਾਰ ਜਿਹੜਾ ਸਰਬੱਤ ਖਾਲਸਾ ਨੇ ਬਣਾਇਆ ਜੀ, ਸਿੱਖਾਂ ਦੀ ਸੁਪਰੀਮ ਸੰਸਥਾ, ਅਕਾਲੀ ਦਲ ਦਾ ਰਾਜ ਹੋਵੇ ਤੇ ਬਾਅਦ ਚ ਇਨਕੁਆਇਰੀਆਂ, ਚਲੋ ਕੋਈ ਇਨਕੁਆਇਰੀਆਂ ਹਾਲੇ ਵੀ ਠੰਡੇ ਬਸਤੇ 'ਚ ਪਈਆਂ। ਇਹਦਾ ਕਾਰਨ ਨਹੀਂ ਦੱਸ ਸਕੇ ਵੀ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਮਾਰਨ ਦੇ ਕਾਰਨ ਕੀ ਸੀਗੇ। ਪੁਲਿਸ ਤਾਂ ਅੱਜ ਵੀ ਪੁਲਿਸ ਕਸਟਡੀ ਚੋਂ ਉਹ ਭੱਜਿਆ ਹੋਇਆ ਦਿਖਾ ਰਹੀ ਹੈ ਕਾਗਜ਼ਾਂ ਦੇ ਵਿੱਚ। ਜੋ ਸਫ਼ਰ ਇਹਨੇ ਤੈਅ ਕਰ ਲਿਆ ਉਹ ਤਾਂ ਸਾਡੇ ਚੋਂ ਕੋਈ ਕਰ ਹੀ ਨਹੀਂ ਸਕਿਆ ਹਾਲ ਤੱਕ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। DILJIT ਦੋਸਾਂਝ ਦੀ ਮੂਵੀ ਸਰਦਾਰ ਜੀ ਥ੍ਰੀ ਭਾਰਤ ਦੇ ਵਿੱਚ ਬੈਨ ਹੈ, ਲੇਕਿਨ ਪੂਰੀ ਦੁਨੀਆ ਭਰ ਦੇ ਵਿੱਚ ਉਹ ਰਿਕਾਰਡ ਬਣਾ ਰਹੀ ਹੈ ਤੇ ਲਗਾਤਾਰ ਕਮਾਈ ਜਿਹੜੀ ਹੈ ਉਸ ਦੀ ਹੋ ਰਹੀ ਹੈ। ਲੇਕਿਨ ਭਾਰਤ ਦੇ ਵਿੱਚ ਇਹ ਮੂਵੀ ਬੈਨ ਕਿਉਂ ਹੋ ਰਹੀ ਹੈ ਔਰ ਲੋਕਾਂ ਦੇ ਵੱਲੋਂ ਜੋ ਆਵਾਜ਼ ਚੱਕੀ ਜਾ ਰਹੀ ਹੈ ਕਿ ਸਰਦਾਰ ਜੀ ਥ੍ਰੀ ਹੈ ਜਿਹੜੀ ਉਸ ਨੂੰ ਰਿਲੀਜ਼ ਕੀਤਾ ਜਾਵੇ, ਲੇਕਿਨ ਇਸ ਦੇ ਨਾਲ ਨਾਲ ਇੱਕ ਹੋਰ ਮੂਵੀ ਦਾ ਵੀ ਮੁੱਦਾ ਨਾਲ ਜੁੜਿਆ ਹੋਇਆ ਹੈ, ਪੰਜਾਬ ਪਚਾਨਵੇਂ, ਜੋ ਕਿ ਅਜਿਹੀ ਮੂਵੀ ਹੈ ਜੋ ਚੁਰਾਸੀ ਦੇ ਦੌਰ ਤੋਂ ਬਾਅਦ ਪੰਜਾਬ ਦੇ ਵਿੱਚ ਜੋ ਨੌਜਵਾਨੀ ਸੀਗੀ ਉਹ ਗਾਇਬ ਹੋਈ ਔਰ ਉਸ ਨੌਜਵਾਨੀ ਨੂੰ ਲੱਭਣ ਦੇ ਲਈ ਖਾਲੜਾ ਜੀ ਦੇ ਵੱਲੋਂ ਜੋ ਲਗਾਤਾਰ ਪ੍ਰਯਾਸ ਕੀਤੇ ਗਏ ਸੀਗੇ, ਤਾਂ ਉਸ ਬੇਸ ਦੇ ਉੱਤੇ ਇਹ ਮੂਵੀ ਰੱਖੀ ਗਈ ਸੀ। ਲੇਕਿਨ ਇਹਨਾਂ ਮੁੱਦਿਆਂ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਅਮਰਜੀਤ ਸਿੰਘ ਟਿੱਕਾ ਜੀ ਮੌਜੂਦ ਨੇ, ਗੱਲਬਾਤ ਕਰਦੇ। ਸਰ, ਜਿਵੇਂ ਸਰਦਾਰ ਜੀ ਥ੍ਰੀ ਸੀਗੀ, ਉਹਨੂੰ ਤਾਂ ਬੈਨ ਕਰਤਾ ਆਪਣੇ ਭਾਰਤ ਦੇ ਵਿੱਚ, ਪੰਜਾਬ ਪਚਾਨਵੇਂ ਤੋਂ ਕੀ ਦਿੱਕਤ ਲੱਗਦੀ ਹੈ ਕਿ ਭਾਰਤ ਦੇ ਵਿੱਚ ਇਹ ਵੀ ਬੈਨ ਹੋ ਰਹੀ ਹੈ?
ਪਹਿਲਾਂ ਤਾਂ ਮਿੱਟੀ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਹੜੀ ਫਿਲਮ DILJIT ਦੀ ਹੈ ਸਰਦਾਰ ਜੀ, ਇਹ ਜਿਹੜੀ ਇੰਡੀਆ ਦੇ ਵਿੱਚ ਬੈਨ ਹੋਈ ਹੈ, ਇਹ ਕਹਿ ਲਓ ਵੀ ਜਿਹੜੇ ਆਲੋਚਕ ਹੈ DILJIT ਦੇ, ਉਹ DILJIT ਨਾਲ ਜੈਲਸ ਕਰਦੇ। ਕੋਈ ਫਿਲਮ ਬੈਨ ਦਾ ਕੋਈ ਕਾਰਨ ਨਹੀਂ ਦੱਸਿਆ ਹਾਲ ਤੱਕ ਵੀ ਕਿਉਂ ਕੀਤੀ ਹੈ। ਜਿਹੜੇ ਪਾਕਿਸਤਾਨ ਦੀ ਜਿਹੜੀ ਉਹ ਆਰਟਿਸਟ ਹੈ, ਇੱਕ ਪ੍ਰੋਡਿਊਸਰ ਦੀ ਰਿਕੁਆਇਰਮੈਂਟ ਹੁੰਦੀ ਹੈ ਵੀ ਫਿਲਮ ਦੇ ਵਿੱਚ ਹੀਰੋ ਕੌਣ ਹੋਊਗਾ, ਹੀਰੋਇਨ ਕੌਣ। ਹਾਲਾਂਕਿ ਉਹ ਵੀਹ ਮਿੰਟ ਦਾ ਰੋਲ ਹੈ ਸਾਰਾ ਹੀ ਉਸ ਪਾਕਿਸਤਾਨੀ ਕਲਾਕਾਰ ਦਾ। ਉਸ ਵੀਹ ਮਿੰਟ ਦੇ ਰੋਲ ਨੂੰ ਜਿਵੇਂ ਸਾਡੇ ਦੇਸ਼ ਦੇ ਵਿੱਚ ਬਵਾਲ ਖੜ੍ਹਾ ਕਰਤਾ ਵੀ ਗਦਾਰ ਬਣਾਤਾ ਹੈ ਜੀ, ਵੀ ਉਹ ਦੱਸੋ ਨਾ ਵੀ ਇੱਕ ਐਡਾ ਵੱਡਾ ਕਲਾਕਾਰ DILJIT ਦੋਸਾਂਝ, ਸਾਰਾ ਜਿਹੜਾ ਉਹਦਾ ਕਨਸਰਟ ਹੋਇਆ ਪਿਛਲੇ ਸਾਲ ਸਾਰੇ ਦੇਸ਼ 'ਚ ਕੀਤਾ ਉਹਨੇ, ਔਰ ਜਿਹੜੇ ਵੀ ਸ਼ਹਿਰ 'ਚੋਂ ਗਿਆ ਤੇ ਇਹ ਜਿਵੇਂ ਕਹਿੰਦੇ ਵੀ ਇੱਕ ਉਤਸਵ ਹੁੰਦਾ, ਮੇਲੇ ਵਰਗਾ ਮਾਹੌਲ। ਸਾਡੇ ਲੁਧਿਆਣੇ ਜਦੋਂ ਆਇਆ ਤੇ ਮੇਰਾ ਖਿਆਲ ਨਹੀਂ ਅਫੀਸ਼ੀਅਲ ਤਾਂ ਪੰਜਾਹ ਹਜ਼ਾਰ ਦੱਸਦੇ ਆ ਦਰਸ਼ਕ, ਪੰਜਾਹ ਹਜ਼ਾਰ, ਤੇ ਜਿਹੜੇ ਅਨਅਫੀਸ਼ੀਅਲ ਤਾਂ ਉਹ ਲੱਖਾਂ ਤੋਂ ਵੀ ਵੱਧ ਦੱਸਦੇ ਆ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਜਾਂ ਜਿਹੜੇ ਅਫੋਰਡ ਨਹੀਂ ਕਰ ਸਕੇ। ਉਹਨਾਂ ਨੇ ਸੜਕਾਂ 'ਤੇ ਵੱਡੀਆਂ ਸਕਰੀਨਾਂ ਬਾਹਰ ਟੈਲੀਵਿਜ਼ਨਾਂ 'ਤੇ ਉਹ ਸ਼ੋਅ ਜਿਹੜਾ ਉਹ ਦੇਖਿਆ। ਦੇਖੋ ਨਾ, ਇੱਕ ਉਹ ਉਹ ਪ੍ਰਾਈਮ ਮਿਨਿਸਟਰ ਨੇ ਉਹਦਾ ਉਹਨੂੰ ਸ਼ਾਬਾਸ਼ੀ ਦਿੱਤੀ, ਆਪਦੇ ਘਰੇ ਬੁਲਾਇਆ। ਸਾਲ ਦੇ ਪਹਿਲੇ ਦਿਨ ਦੋ ਹਜ਼ਾਰ ਪੱਚੀ ਦਾ ਜਿਹੜਾ ਦਿਨ ਚੜ੍ਹਿਆ, ਉਸ ਪਹਿਲੇ ਦਿਨ ਪ੍ਰਧਾਨ ਮੰਤਰੀ ਨੇ ਘਰੇ ਬੁਲਾਇਆ ਔਰ ਜਿਹੜੇ DILJIT ਲਈ ਜਿਹੜੇ ਵਰਡ ਯੂਜ਼ ਕੀਤੇ ਹੈ ਪ੍ਰਾਈਮ ਮਿਨਿਸਟਰ ਨੇ, ਅੱਜ ਯੂਟਿਊਬ 'ਤੇ ਹੈ ਉਹ, ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਅੱਜ ਤੋਂ ਪਹਿਲਾਂ ਵੀਹ ਪੱਚੀ ਸਾਲ ਲਤਾ ਮੰਗੇਸ਼ਕਰ ਨੂੰ ਇੰਨਾ ਸਨਮਾਨ ਮਿਲਿਆ ਕਿਸੇ ਪ੍ਰਧਾਨ ਮੰਤਰੀ ਵੱਲੋਂ, ਜਾਂ ਦੂਜਾ ਜਿਹੜਾ ਸਨਮਾਨ ਆ ਉਹ DILJIT ਦੋਸਾਂਝ ਨੂੰ ਮਿਲਿਆ।
ਉਹ ਕਹਿੰਦੇ ਨਾ, ਕਹਿੰਦੇ ਵੀ ਜਦੋਂ ਆਪਰੇਸ਼ਨ ਸਿੰਦੂਰ ਹੋਇਆ ਉਸ ਤੋਂ ਬਾਅਦ ਵਿੱਚ ਇਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਕਿ ਪਾਕਿਸਤਾਨੀ ਕਲਾਕਾਰ ਕਿਉਂ ਲਿਆ, ਹਾਲਾਂਕਿ ਉੱਥੇ ਦੂਸਰੇ ਪਾਸੇ ਵੀ ਪੱਖ ਰੱਖੇ ਜਾ ਰਹੇ ਆ ਵੀ ਇਹ ਪਹਿਲਾਂ ਰਿਕਾਰਡ ਹੋ ਚੁੱਕੀ ਸੀਗੀ ਮੂਵੀ।
ਚਲੋ ਪਹਿਲਗਾਮ ਅਨਫੋਰਚੂਨੇਟ ਬਹੁਤ ਮਾੜਾ ਜਿਹੜਾ ਹੋਇਆ ਉਸ ਦੇਸ਼ 'ਤੇ, ਜਿਹੜਾ ਉਹ ਚਲੋ ਉਹਨਾਂ ਨੂੰ ਕੀਮਤ ਵੀ ਚੁਕਾਉਣੀ ਪਈ। ਪਰ ਜਿਹੜੇ ਜਿਹੜੀ ਮੂਵੀ ਹੈ, ਮੂਵੀ ਚਲੋ ਪਹਿਲਾਂ ਦੀ ਹੈ, ਜੇ ਪਾਕਿਸਤਾਨ ਨਾਲ ਹਾਲਾਤ ਆਪਾਂ ਹਾਲਾਤ ਸਾਡੇ ਸੰਤਾਲੀ ਤੋਂ ਹੀ ਮਾੜੇ ਆ, ਉਹ ਸਾਡਾ ਲੱਖਾਂ ਲੋਕ ਉਦੋਂ ਵੰਡ ਜਦੋਂ ਹੋਈ ਹੈ ਉਦੋਂ ਮਾਰੇ ਗਏ। ਹਾਲਾਤ ਕਦੀ ਵੀ ਪਾਕਿਸਤਾਨ ਨਾਲ ਸਾਡੇ ਠੀਕ ਨਹੀਂ ਰਹੇ। ਸੋ ਜਿਹੜੇ ਕਲਾਕਾਰ ਹੁੰਦੇ ਆ, ਉੱਧਰਲੇ ਕਲਾਕਾਰ ਜਾਂ ਸਾਡੇ ਕਲਾਕਾਰ, ਹੁਣ ਦੇਖੋ ਨਾ ਜਿਹੜੇ ਸ਼ਾਹ ਮੁਹੰਮਦ ਵਾਰਿਸ ਸ਼ਾਹ ਸਭ ਤੋਂ ਵੱਧ ਜੇ ਪੜ੍ਹਿਆ ਜਾਂਦਾ ਜਾਂ ਸੁਣਿਆ ਜਾਂਦਾ ਉਹ ਇੰਡੀਆ ਦੇ ਵਿੱਚ ਉਹ ਲੋਕ ਵਾਰਿਸ ਸ਼ਾਹ ਨੂੰ ਪੜ੍ਹਦੇ ਆ, ਸ਼ਾਹ। ਸੋ ਇਹ ਕਿਉਂ ਜਿਹੜੀ ਕੁੜੱਤਣ ਇਹ ਨਹੀਂ ਹੋਣੀ ਚਾਹੀਦੀ। ਜਦੋਂ ਪ੍ਰਾਈਮ ਮਿਨਿਸਟਰ, ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ, ਉਹਨੂੰ ਐਡਾ ਵੱਡਾ ਫਨਕਾਰ ਕਹਿ ਲਓ ਵੀ ਉਹਦੀ ਤਾਰੀਫ ਕਰਤੀ, ਉਹਨੂੰ ਆਨਰ ਕਰਤਾ, ਘਰੇ ਬੁਲਾ ਕੇ ਉਹਦਾ ਸਨਮਾਨ ਕੀਤਾ। ਇਹ ਗੁਰੂ ਨਾਨਕ ਸਾਹਿਬ ਦੀ ਕਿਤਾਬ ਸੀਗੀ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਸਾਰੀ ਜਿਹੜੀ ਉਹ ਹਿਸਟਰੀ ਹੈ, ਉਹ DILJIT ਦੋਸਾਂਝ ਨੂੰ ਭੇਟ ਕੀਤੀ। ਕਿਉਂਕਿ ਮਿਸ਼ਨ ਮੋਦੀ ਸਾਹਿਬ ਦਾ ਵੀ ਗੁਰੂ ਨਾਨਕ ਦਾ ਮਿਸ਼ਨ ਹੈ ਅਤੇ ਮਿਸ਼ਨ DILJIT ਦਾ ਵੀ ਗੁਰੂ ਨਾਨਕ ਦਾ ਹੀ ਹੈ। ਕੋਈ ਆਹ ਜਿਹੜੀ ਦੂਜੀ ਮੂਵੀ ਦੀ ਤੁਸੀਂ ਗੱਲ ਕਰਦੇ ਆ ਪਚਾਨਵੇਂ ਪਚਾਨਵੇਂ ਮੂਵੀ ਜਿਹੜੀ ਹੈ ਉਹ DILJIT ਦੋਸਾਂਝ ਨੇ ਫ੍ਰੀ ਆਫ ਕਾਸਟ, ਇੱਕ ਵੀ ਪੈਸਾ ਉਹ ਫਿਲਮ ਦੀ ਅਦਾਕਾਰੀ ਕਰਨ ਦਾ ਇੱਕ ਪੈਸਾ ਨਹੀਂ ਲਿਆ। ਜਦੋਂ ਪ੍ਰੋਡਿਊਸਰ ਸਾਈਨ ਹੋਏ ਵੀ ਚਲੋ ਫਾਰਮੈਲਿਟੀ ਸੇਕ ਆਪਾਂ ਵੀ ਮਾੜੇ ਮੋਟੇ ਪੈਸੇ ਭਰ ਲਈਏ ਐਗਰੀਮੈਂਟ 'ਚ, ਕਹਿੰਦਾ ਨਹੀਂ, ਕਹਿੰਦਾ ਮੇਰਾ ਜਿਹੜਾ ਵੀ ਮੈਂ ਤਾਂ ਆਪਦਾ ਵੱਡੇ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ ਵੀ ਖਾਲੜਾ ਸਾਹਿਬ ਦੇ ਮੈਨੂੰ ਫਿਲਮ ਕਰਨ ਦਾ ਮੌਕਾ ਮਿਲਿਆ, ਪਰਮਾਤਮਾ ਨੇ ਦਿੱਤਾ। ਇਹ ਜਿਹੜੀਆਂ ਜਿਹੜੇ ਲੋਕ ਗੱਲਾਂ ਕਰਦੇ ਆ, ਗੁਰੂ ਰੰਧਾਵਾ ਹੋਇਆ, ਮੀਕਾ ਹੋਇਆ, ਦੱਸੋ ਉਹਨਾਂ ਦੇ ਆਪਣੇ ਕਿਰਦਾਰ ਕਿਹੜੇ ਆ ਦੱਸੋ। ਮੀਕਾ ਵੈਸੇ ਹੀ ਉਹ ਉੱਥੇ ਕੇਸ ਰਜਿਸਟਰਡ ਆ, ਬਾਂਹ ਫੜ ਲਈ ਸੀਗੀ ਲੜਕੀ ਦੀ ਇੱਕ, ਸ਼ਰਾਬ ਸ਼ਰੂਬ ਪੀਤੀ ਸੀ। ਇੱਥੇ ਦੇਖ ਲਓ ਵੀ ਆ ਪਟਿਆਲੇ ਕਬੂਤਰਬਾਜ਼ੀ 'ਚ ਫਸੇ ਹੋ ਆ। ਗੁਰੂ ਰੰਧਾਵਾ ਨੂੰ ਇਹ ਆ ਵੀ ਕਿਸੇ ਤਰੀਕੇ ਵੀ ਜਿਹੜਾ DILJIT ਆ ਵੀ ਉਹਨੂੰ ਕਿਸੇ ਤਰੀਕੇ ਵੀ ਰੋਕ ਕੇ ਉਹ ਅੱਗੇ, ਪਰ ਇਹ ਵੱਧ ਨਹੀਂ ਸਕਦੇ ਲੋਕ।
ਇਹ ਲੋਕ ਉਹ ਸਾਰੇ ਦੇਸ਼ ਨੂੰ ਨਾਲ ਲੈ ਕੇ ਚੱਲ ਰਹੇ ਆ, ਉਹ ਸਾਰੇ ਪੰਜਾਬ ਨੂੰ ਨਾਲ ਲੈ ਕੇ ਚੱਲ ਰਹੇ ਆ। ਔਰ ਸਭ ਤੋਂ ਵੱਡਾ ਉਹ ਅੱਜ ਤਿੰਨ ਕਰੋੜ ਸਿੱਖ ਜਿਹੜੇ ਆ ਉਹ DILJIT ਨੂੰ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ। ਜਿਹੜਾ ਪੱਗ ਦਸਤਾਰ ਸਾਰੀ ਦੁਨੀਆ ਦੇ ਵਿੱਚ ਜਿਹੜਾ ਉਹ ਗਾਲਾ ਹੋਇਆ ਉੱਥੇ ਐਲ ਏ ਦੇ ਵਿੱਚ ਅਮਰੀਕਾ 'ਚ, ਮੈਟ ਗਾਲਾ ਦੇ ਵਿੱਚ ਪੱਗ ਵਾਲਾ ਹੈ ਜੀ, ਕਹਿੰਦੇ ਮਾਈਕਲ ਜੈਕਸਨ ਤੋਂ ਬਾਅਦ ਐਡਾ ਵੱਡਾ ਇਵੈਂਟ ਹੋਇਆ। ਔਰ ਮਾਈਕਲ ਜੈਕਸਨ ਸੀਗਾ ਪੱਚੀ ਸਾਲ ਪਹਿਲੋਂ ਮੇਨ ਅਟਰੈਕਸ਼ਨ ਇਸ ਗਾਲਾ ਮੈਟ ਦਾ, ਅਤੇ ਇਸ ਜਿਹੜਾ ਸ਼ੋਅ ਸੀਗਾ ਇਹਦੇ 'ਚ ਸਭ ਤੋਂ ਵੱਧ ਜੇ ਕੋਈ ਅਟਰੈਕਸ਼ਨ ਸੀਗਾ ਉਹ DILJIT ਸੀ। ਔਰ ਕਿਉਂ ਸੀ ਵੀ ਉਹਦੀ ਦਸਤਾਰ ਸੀ, ਇੱਕ ਰਾਇਲ ਪਰਸਨੈਲਿਟੀ 'ਚ ਉਹ ਸੀਗਾ। ਇਹ ਰੌਲਾ ਹੀ ਸਾਰਾ ਪਰਸਨੈਲਿਟੀ ਦਾ।
ਲੱਗਦਾ ਵੀ ਇਹ ਪੱਗ ਖਲਕਦੀ ਆ ਲੋਕਾਂ ਨੂੰ ਜਿਹੜੇ ਬਾਕੀ ਜਿਹੜੇ ਦੇਖਦੇ ਨੇ, ਜਿੰਨੇ ਵੀ ਕਲਾਕਾਰ ਨੇ।
ਬਿਲਕੁਲ, ਪੱਗ ਪੱਗ ਨਾਲ ਦੇਖੋ ਨਾ, ਚਲੋ ਸਾ ਦੁੱਖ ਨਾਲ ਕਹਿਣਾ ਪੈਂਦਾ, ਜਿਹੜੇ ਸਿੱਧੂ ਮੂਸੇਵਾਲਾ ਉਹਨੇ ਵੀ ਪੱਗ ਚੁਕਾਇਆ, ਔਰ ਪੱਗ ਚੁਕਾਇਆ ਵੀ ਉਹਨੇ ਸਾਰੀ ਦੁਨੀਆ 'ਚ ਆਪਣੀ ਧਾਕ ਜਮਾਈ ਵੀ ਪੱਗ ਨਾਲ ਦੂਜੇ ਬਾਹਰਲੇ ਮੁਲਕਾਂ 'ਚ। ਅਤੇ DILJIT ਤਾਂ ਜਿਹੜੀਆਂ ਫਿਲਮ ਜਿਹੜੀਆਂ ਉਹਦੀਆਂ ਦੇਖ ਲਓ, ਉਹਦੇ ਪਹਿਲੇ ਗਾਣੇ ਫਸਟ ਮੈਂ ਸਤਾਨਵੇਂ 'ਚ ਪਹਿਲੀ ਵਾਰ ਮੁਲਾਕਾਤ ਹੋਈ, ਛਿਆਨਵੇਂ 'ਚ ਇੱਥੇ ਮੋਹਨ ਸਿੰਘ ਮੇਲੇ 'ਤੇ, ਉਦੋਂ ਵੀ ਪੱਗ 'ਚ ਸੀਗੇ, ਚਿੱਟੀ ਪੱਗ 'ਚ, ਬਹੁਤ ਛੋਟੀ ਜਿਹੀ ਉਮਰ। ਅਤੇ ਪਹਿਲਾਂ ਜਦੋਂ ਮੈਨੂੰ ਅੱਜ ਵੀ ਯਾਦ ਹੈ ਵੀ ਚਲੋ ਸਿਫਾਰਿਸ਼ 'ਤੇ ਇਹਨੂੰ ਇੱਕ ਗੀਤ ਗਾਉਣ ਦਾ ਮੌਕਾ ਦਿੱਤਾ ਜੱਸੋਵਾਲ ਸਾਹਿਬ ਨੇ,
DILJIT ਦੋਸਾਂਝ ਨੂੰ।
ਹਾਂਜੀ, ਉਹ ਇੱਕ ਗੀਤ ਪਹਿਲੋਂ ਤਾਂ ਜੱਸੋਵਾਲ ਸਾਹਿਬ ਵੀ ਡਰਦੇ ਸੀ ਵੀ ਜਿਹੜਾ ਖਲਕਤ ਆਉਂਦੀ ਹੈ ਮੋਹਨ ਸਿੰਘ ਮੇਲੇ 'ਤੇ, ਜਿਹੜਾ ਕਰਾਊਡ ਆ ਉਹ ਕਿਸੇ ਮਾੜੇ ਗਾਇਕ ਨੂੰ ਪਸੰਦ ਹੀ ਨਹੀਂ ਕਰਦੇ, ਵੀ ਹੂਟਿੰਗ ਇੰਨੀ ਹੁੰਦੀ ਹੈ। DILJIT ਨੇ ਜਦੋਂ ਗਾਣਾ ਗਾਇਆ ਤਾਂ ਕਰਾਊਡ ਨੇ ਉਹਨੂੰ ਵਨਸ ਮੋਰ 'ਤੇ ਹੂਟਿੰਗ ਹੋਈ ਵੀ ਇੱਕ ਹੋਰ, ਇੱਕ ਹੋਰ।
ਵੀ ਉਸ ਜਗ੍ਹਾ ਜਿੱਥੇ ਇਕੱਠ ਹਮੇਸ਼ਾ ਹੁੰਦਾ ਵਾ, ਸਟੇਜ ਤੇ ਚੜ੍ਹਨ ਨਹੀਂ ਦਿੰਦੇ ਛੇਤੀ।
ਹਾਂ, ਸਾਡੇ ਪੰਜਾਬ ਦਾ ਕਹਿ ਲਓ ਵੀ ਸਭ ਤੋਂ ਵੱਡਾ ਮੇਲਾ ਹੈ ਮੋਹਨ ਸਿੰਘ ਦਾ। ਸੋ ਉਸ ਮੇਲੇ ਦਾ ਇਹ ਪੈਦਾਇਸ਼ ਹੈ। ਉਸ ਮੇਲੇ ਤੋਂ ਮੈਟ ਗਾਲਾ ਦਾ ਜਿਹੜਾ ਸਫ਼ਰ ਆ ਉਹਨੇ ਬਾਖੂਬੀ ਔਰ ਆਪਣੀ ਜਿਹੜੀ ਚਿੱਟੀ ਪੱਗ ਆ ਉਹਨੂੰ ਦਾਗ ਨਹੀਂ ਲੱਗਣਾ।
ਲੱਗਦਾ ਵੀ ਇਸ ਸਫ਼ਰ ਤੋਂ ਬਾਅਦ DILJIT ਨੇ ਕਦੇ ਮੁੜ ਕੇ ਪਿੱਛੇ ਦੇਖਿਆ ਹੀ ਨਹੀਂ ਹੈਗਾ ਕਿ ਜੋ ਕੁਛ ਵੀ ਹੁੰਦਾ ਦੇਖੀ ਜਾਊਗਾ। ਇੱਕ ਨਾਮ ਨੂੰ ਲੈ ਕੇ ਵੀ ਚਰਚਾ ਹੋਈ ਸੀ ਵੀ ਨਾਮ ਚੇਂਜ ਕਰਨ ਨੂੰ ਲੈ ਕੇ DILJIT ਦਾ।
ਦੇਖੋ ਜਿਹੜਾ ਉਹ ਪਿੱਛੇ ਮੁੜ ਕੇ ਪਿੱਛੇ ਮੁੜ ਕੇ ਉਹਦੀ ਸਖਤ ਮਿਹਨਤ ਆ, ਉਹਦਾ ਫੋਕਸ ਵੀ ਵੀ ਮੈਂ ਦੇ ਅੱਜ ਬਾਲੀਵੁੱਡ ਦੀ ਕੋਈ ਵੱਡੀ ਫਿਲਮ ਆ ਚਾਰ ਪੰਜ ਸੌ ਕਰੋੜ ਦੀ, ਉਹ DILJIT ਤੋਂ ਬਿਨਾਂ ਅਧੂਰੀ ਹੈ। ਕਈ ਫਿਲਮਾਂ ਤਾਂ ਐਸੀਆਂ ਵੀ ਜਿਹਦੇ ਵਿੱਚ DILJIT ਦਾ ਲੀਡਿੰਗ ਰੋਲ ਆ, ਹੀਰੋ ਦਾ ਰੋਲ ਆ। ਸੋ ਪਿੱਛੇ ਮੁੜਨ ਵਾਲੀ ਤਾਂ ਹੁਣ ਗੱਲ ਰਹੀ ਨਹੀਂ ਕੋਈ। ਦੂਜੀ ਗੱਲ ਜਿਹੜਾ ਨੌ ਤੇ ਜੱਸੋਵਾਲ ਸਾਹਿਬ ਜਦੋਂ ਮੋਹਨ ਸਿੰਘ ਮੇਲੇ ਤੇ ਤੇ ਜਦੋਂ ਜਦੋਂ ਜੱਸੋਵਾਲ ਸਾਹਿਬ ਵੀ ਕਲਾਕਾਰ ਜਿਹੜਾ ਸ਼ਾਈਨਿੰਗ ਸਟਾਰ, ਉਹ ਬੜੀ ਉਹਨਾਂ ਦੀ ਪਾਰਖੂ ਅੱਖ ਸੀਗੀ। ਸੁਰਜੀਤ ਪਾਤਰ, ਗੁਰਭਜਨ ਗਿੱਲ ਜਿਹੜੇ ਆ ਆਪਣੇ ਰਾਈਟਰ ਆ ਪੰਜਾਬੀ ਦੇ, ਇਹਨਾਂ ਸਾਰਿਆਂ ਨੇ ਜਦੋਂ DILJIT ਦੋਸਾਂਝ ਗਾਉਣ ਤੋਂ ਬਾਅਦ, ਪਰਫਾਰਮੈਂਸ ਤੋਂ ਬਾਅਦ ਜਦੋਂ ਇਹਨਾਂ ਕੋਲੇ ਆਪਦਾ ਆਸ਼ੀਰਵਾਦ ਲੈਣ ਲਈ, ਤੇ ਜੱਸੋਵਾਲ ਸਾਹਿਬ ਕਹਿੰਦੇ ਵੀ ਨਾਂ ਠੀਕ ਕਰ ਲਾ, ਇਹਦਾ ਨਾਂ ਸੀ DILJIT। ਤੇ ਇਹ ਸਾਰੇ ਜਿਹੜੇ ਪਾਤਰ ਸਾਹਿਬ, ਗਿੱਲ ਸਾਹਿਬ, ਗੁਰਭਜਨ ਸਿੰਘ, ਇਹਨਾਂ ਸਾਰਿਆਂ ਨੇ ਚਲੋ ਉਦੋਂ ਫਾਈਨ ਟੋਨ ਦੇ ਜਿਹੜੇ ਰਜਿੰਦਰ ਸਿੰਘ ਹੈ, ਜਿਨ੍ਹਾਂ ਕੋਲ ਇਹਦਾ ਕੰਟਰੈਕਟ ਜਿਹਦੇ ਚਾਰ ਪੰਜ ਸਾਲ ਲਾਏ, ਇਹਨਾਂ ਨੇ ਫਿਰ DILJIT DILJIT। ਸੋ ਨੌ ਨੇ ਵੀ ਦੇਖੋ ਨਾ ਅੱਜ ਸਾਰੀ ਦੁਨੀਆ ਦੇ ਦਿਲ ਜਿਹੜੇ ਆ ਉਹ ਇਹਨੇ ਜਿੱਤ ਲਏ। ਪਿੱਛੇ ਲਾ ਲਓ ਵੱਡਾ ਆਸ਼ੀਰਵਾਦ ਲਾ ਲਓ ਵੱਡੇ ਵੱਡਿਆਂ ਦਾ। ਬਾਕੀ ਸਭ ਤੋਂ ਵੱਡੀ ਪਰਮਾਤਮਾ ਦੀ ਇੰਨੀ ਕਿਰਪਾ ਆ ਵੀ ਜਿਹੜਾ ਸਫ਼ਰ DILJIT ਨੇ ਤੈਅ ਕਰ ਲਿਆ। ਸਾਡੇ ਕਲਾਕਾਰ ਕਈ ਐਸੇ ਆ ਵੀ ਸਾਨੂੰ ਹੀ ਹੋ ਗਏ ਚਾਲੀ ਚਾਲੀ ਸਾਲ ਦੇਖਦਿਆਂ ਨੂੰ ਉਹਨਾਂ ਨੂੰ, ਉਹ ਹਾਲ ਇੱਕ ਪੌੜੀ ਜਿਹੜੀ ਹੈ DILJIT ਨੇ ਤਾਂ ਚਲੋ ਸਾਰੀਆਂ ਪੌੜੀ ਤੋਂ ਅੱਗੇ ਹੀ ਚਲਾ ਗਿਆ, ਉਹ ਇੱਕ ਪੌੜੀ ਨਹੀਂ ਚੜ੍ਹ ਸਕੇ ਹਾਲੀਵੁੱਡ ਦੀ ਜਾਂ ਬਾਲੀਵੁੱਡ ਦੀ। ਕਲਾਕਾਰ ਸਾਡੇ ਆ ਉਹ ਪੰਜਾਬ ਦੇ।
ਪੰਜਾਬ ਹੀ ਅੱਗੇ ਗਿਆ ਵਾ, ਜਿੰਨੇ ਪਹਿਲਾਂ ਕਲਾਕਾਰ ਸੀਗੇ ਜਾਂ ਹੋਰ ਵੀ ਸੀਗੇ ਉਹ ਵੀ ਪੰਜਾਬੀ ਹੀ ਸੀਗੇ ਸਾਰੇ ਪਹਿਲਾਂ ਬਾਲੀਵੁੱਡ ਦੇ ਵਿੱਚ।
ਨਹੀਂ, ਕਲਾਕਾਰ ਪੰਜਾਬੀ ਸੀ, ਜੋ ਸਫ਼ਰ ਇਹਨੇ ਤੈਅ ਕਰ ਲਿਆ ਉਹ ਤਾਂ ਸਾਡੇ ਚੋਂ ਕੋਈ ਕਰ ਹੀ ਨਹੀਂ ਸਕਿਆ ਹਾਲ ਤੱਕ। ਜਿਹੜਾ ਨਾਮ ਰੌਸ਼ਨ, ਦੇਖੋ ਨਾ ਟਾਈਮਿੰਗ ਦੇਖੋ, ਥੋੜ੍ਹੇ ਜਿਹੇ ਸਮੇਂ 'ਚ ਉਹ ਗਾਇਕ ਸੁਪਰ ਹਿੱਟ ਗਾਇਕ ਬਣ ਗਿਆ ਅਤੇ ਅੱਜ ਉਹ ਸੁਪਰ ਸਟਾਰ ਆ ਫਿਲਮ ਇੰਡਸਟਰੀ ਦਾ। ਹਾਂਜੀ, ਅਤੇ ਉਹ ਤੁਸੀਂ ਲਾ ਲਓ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਉਹਦਾ ਨਾਮ ਰੌਸ਼ਨ ਹੈ ਜਾਂ ਗੋਰੇ ਸੁਣਦੇ ਹੈ, ਵੱਡੇ ਵੱਡੇ ਉਹਦੇ ਕੰਸਰਟ ਉੱਧਰ ਵੀ ਹੋ ਰਹੇ ਆ ਬਾਹਰਲੇ ਮੁਲਕਾਂ ਦੇ ਵਿੱਚ। ਇਹ ਸਾਰੀ ਗੁਰੂ ਦੀ ਕਿਰਪਾ ਉਹਦੇ 'ਤੇ।
ਜਿਹੜਾ ਪੰਜਾਬ ਪਚਾਨਵੇਂ ਮੂਵੀ ਆ ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਵੀ ਜਿਹੜੀ ਭਾਈ ਖਾਲੜਾ ਜੀ ਦੇ ਉੱਤੇ ਜਿਹੜੀ ਇਹ ਮੂਵੀ ਤਿਆਰ ਹੋ ਰਹੀ ਸੀਗੀ, ਲੇਕਿਨ ਉਸ ਨੂੰ ਵੀ ਜਿਹੜੇ ਭਾਰਤ ਦੇ ਵਿੱਚ ਬੈਨ ਕੀਤਾ ਗਿਆ?
ਲੰਮੇ ਸਾਹਿਬ, ਜਿਹੜੀ ਮੂਵੀ ਪਚਾਨਵੇਂ ਆ, ਇੱਕ ਅਣਸੁਲਝੀ ਗਾਥਾ ਪੰਜਾਬ ਦੀ, ਰੀਅਲ ਸਟੋਰੀ। ਜਸਵੰਤ ਸਿੰਘ ਖਾਲੜਾ ਪੰਜਾਬ ਦੇ ਇੱਕ ਬਹੁਤ ਵੱਡੇ ਹਿਊਮਨ ਰਾਈਟ ਐਕਟਿਵਿਸਟ ਹੋਏ ਆ। ਉਦੋਂ ਸੰਯੁਕਤ ਅਕਾਲੀ ਦਲ ਸੀਗਾ, ਉਸ ਅਕਾਲੀ ਦਲ ਦੇ ਜਿਹੜਾ ਵਿੰਗ ਹੁੰਦਾ ਹਿਊਮਨ ਰਾਈਟ ਵਿੰਗ, ਉਹਦੇ ਉਹ ਪ੍ਰਧਾਨ ਸੀਗੇ। ਤੇ ਉਹਨਾਂ ਨੇ ਜਦੋਂ ਦੇਖਿਆ ਨਾ, ਉਹ ਕਿਤੇ ਅੰਮ੍ਰਿਤਸਰ ਸੰਸਕਾਰ ਤੇ ਆਏ ਹੋਏ ਸੀਗੇ, ਉੱਥੇ ਵੀਹ ਨਾਲ ਸਿਫੇ ਹੋ ਸਿਵੇ ਚੱਲ ਰਹੇ ਸੀਗੇ ਦੁਰਗਿਆਣਾ ਜਿਹੜਾ ਸ਼ਮਸ਼ਾਨ ਘਾਟ ਆ ਅੰਮ੍ਰਿਤਸਰ ਸ਼ਹਿਰ 'ਚ। ਤੇ ਉਹਨੇ ਐਵੇਂ ਜਿਵੇਂ ਉਹ ਸ਼ਮਸ਼ਾਨ ਘਾਟ ਵਾਲੇ ਨੂੰ ਪੁੱਛ ਲਿਆ ਉਹਨੂੰ ਜਿਹੜਾ ਉੱਥੇ ਵੀ ਇਹ ਸਿਵੇ ਜਿਹੜੇ ਜਲ ਰਹੇ ਪੱਚੀ, ਇਹ ਕੌਣ ਨੇ, ਵੀ ਕਿੱਥੋਂ ਇਕੱਠੇ ਪੱਚੀ? ਉਹ ਕਹਿੰਦੇ ਅਨਆਇਡੈਂਟੀਫਾਈ ਲਾਸ਼ਾਂ ਜਿਹੜੀਆਂ ਨੇ ਪੁਲਿਸ ਸੰਸਕਾਰ ਕਰਾ ਰਹੀ ਹੈ। ਹਾਂ, ਉਹਦਾ ਥੋੜ੍ਹਾ ਜਿਹਾ ਜੀ ਕਹਿ ਲਓ ਵੀ ਇੱਕ ਤਾਂ ਹਿਊਮਨ ਰਾਈਟ ਐਕਟੀਵਿਸਟ, ਚਲੋ ਉਹਦੇ ਇਸ ਪਾਸੇ ਵੱਲ ਧਿਆਨ ਦੇਤਾ। ਉਹ ਦੂਜਾ ਸ਼ਮਸ਼ਾਨ ਘਾਟ ਉਹਨੇ ਚੈੱਕ ਕਰ ਲਿਆ, ਤਰਨ ਤਾਰਨ ਦਾ, ਪੱਟੀ ਦਾ, ਉੱਥੇ ਵੀ ਇਹੀ ਹਾਲਾਤ ਸੀਗੇ ਵੀ। ਸੋ ਉਹਨੇ ਫਿਰ ਘੋਖ ਕੀਤੀ ਵੀ ਇਹ ਕੌਣ ਲੋਕ ਨੇ, ਪੁਲਿਸ ਕਿਹੜੇ ਲੋਕ ਜਿਨ੍ਹਾਂ ਦੇ ਸੰਸਕਾਰ। ਉਹ ਗਿਣਤੀ ਕੋਈ ਪੱਚੀ ਸੌ ਤੋਂ ਵੀ ਵੱਧ ਗਿਣਤੀ ਹੈ ਔਰ ਉਹਦੇ ਤੇ ਪੱਚੀ ਹਜ਼ਾਰ ਪੱਚੀ ਹਜ਼ਾਰ ਤੋਂ ਵੱਧ ਗਿਣਤੀ ਹੈ।
ਪੱਚੀ।
ਔਰ ਇਹ ਕੇਸ ਜਿਹੜਾ ਆ ਸੁਪਰੀਮ ਕੋਰਟ ਤੱਕ ਗਿਆ। ਨਵਕਿਰਨ ਹੈਗੀ ਹੈ ਚੰਡੀਗੜ੍ਹ ਦੇ ਹਾਈ ਕੋਰਟ ਦੇ ਬਹੁਤ ਵੱਡੇ ਲੀਡਿੰਗ ਐਡਵੋਕੇਟ ਹੈ ਔਰ ਉਹ ਆਪ ਹਿਊਮਨ ਰਾਈਟ ਦੇ ਐਕਟੀਵਿਸਟ ਹੈ। ਉਹਨਾਂ ਨੇ ਇਹ ਖਾਲੜਾ ਦਾ ਕੇਸ, ਜਦੋਂ ਖਾਲੜਾ ਸਾਹਿਬ ਦਾ ਤਰਨ ਤਾਰਨ ਦੇ ਵਿੱਚ ਇਹਨਾਂ ਨੂੰ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ, ਉਹਨਾਂ ਨੇ ਕੇਸ ਲੈ ਕੇ ਗਏ ਹਾਈ ਕੋਰਟ। ਹਾਈ ਕੋਰਟ ਨੇ ਸੀਬੀਆਈ ਇਨਕੁਆਇਰੀ ਬਾਹਰ ਕੀਤੀ ਔਰ ਸੀਬੀਆਈ ਨੇ ਉਸ ਵੇਲੇ ਦੇ ਐਸਐਸਪੀ ਅਜੀਤ ਸਿੰਘ ਸੰਧੂ ਦੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਦੇ ਆਰਡਰ ਹੋਏ ਹਨ। ਜਿਹੜੀ ਉਹਦੀ ਡੈਥ ਹੋਈ ਹੈ ਨਾ ਅਜੀਤ ਸਿੰਘ ਸੰਧੂ ਦੀ, ਉਹਨੇ ਸੁਸਾਈਡ ਕੀਤਾ, ਰੇਲ ਗੱਡੀ ਦੇ ਥੱਲੇ ਉਹ ਆ ਕੇ ਮਰਿਆ ਆਪ। ਉਹ ਇੰਨਾ ਪਰੇਸ਼ਾਨ ਹੋ ਗਿਆ ਸੀ ਕੋਈ ਉਹਨੂੰ ਫਾਹੇ ਤੋਂ ਬਿਨਾਂ ਕੋਈ ਨਜ਼ਰ ਨਹੀਂ ਸੀ ਆਉਂਦਾ। ਕੋਈ ਇੱਕ ਤੁਸੀਂ ਐਡਾ ਵੱਡਾ ਹਿਊਮਨ ਰਾਈਟ ਦਾ ਐਕਟੀਵਿਸਟ ਦਿਨ ਦਿਹਾੜੇ ਘਰੋਂ ਚੱਕ ਕੇ ਮਾਰਤਾ ਹੈ ਜੀ। ਉਹਦੇ ਚਲੋ ਹੁਣ ਉਹਦੀ ਲਾਸ਼ ਹਰੀਕੇ 'ਚ ਸਿੱਟਤੀ ਟੁਕੜੇ ਕਰਕੇ, ਤੇ ਸੀਬੀਆਈ ਨੇ ਉਹ ਬਸ ਇਸੇ ਚ ਵੀ ਮੈਨੂੰ ਸਜ਼ਾ ਹੋ ਜਾਣੀ ਆ, ਮੈਂ ਫਾਹੇ ਕੋ, ਉਹਦੀ ਕਿਸੇ ਨੇ ਮਦਦ ਨਹੀਂ ਕੀਤੀ। ਕੌਣ ਕਰਦਾ ਬਾਅਦ ਚ? ਕੇਪੀ ਕੇਪੀਐਸ ਗਿੱਲ ਦਾ ਸਭ ਤੋਂ ਜਿਹੜਾ ਕਹਿ ਲਓ ਵੀ ਫੇਵਰੇਟ ਐਸਐਸਪੀ, ਹਾਲਾਂਕਿ ਉਹ ਓਆਰਪੀ ਰੈਂਕ ਸੀਗਾ, ਕੋਈ ਐਸਐਸਪੀ ਆਈਪੀਐਸ ਨਹੀਂ ਸੀਗਾ, ਲਾਏ ਹੋਏ ਸੀਗੇ ਕੇਪੀਐਸ ਗਿੱਲ ਨੇ। ਤੇ ਜਿਹੜਾ ਜ਼ੁਲਮ ਤਸ਼ੱਦਦ ਹੋਇਆ ਪੰਜਾਬ ਦੇ ਵਿੱਚ, ਇਹ ਅਸਲ ਸਟੋਰੀ ਹੈ ਪੰਜਾਬ। ਇਹ DILJIT ਤਾਂ ਬਹੁਤ, ਮੈਂ ਅੱਜ ਵੀ ਉਹ ਸੁਣ ਰਿਹਾ ਸੀਗਾ ਇੱਕ ਇੰਟਰਵਿਊ ਹੈ ਉਹਨਾਂ ਦੇ ਪਚਾਨਵੇਂ ਦਾ ਜਿਹੜਾ ਪ੍ਰੋਡਿਊਸਰ ਹੈ DILJIT ਦੋਸਾਂਝ ਨੇ ਇਸ ਫਿਲਮ ਦਾ ਇੱਕ ਪੈਸਾ ਨਹੀਂ ਲਿਆ। ਹਾਲਾਂਕਿ ਐਗਰੀਮੈਂਟ ਦੇ ਵਿੱਚ ਚਲੋ ਉਹ ਕਹਿੰਦੇ ਸੀ ਵੀ ਥੋੜ੍ਹੇ ਪੈਸੇ ਆਪਾਂ, ਉਹ ਨਹੀਂ, ਮੈਂ ਇਹ ਫਿਲਮ ਫ੍ਰੀ ਆਫ ਕਾਸਟ ਕਰਨੀ ਹੈ। ਇਹ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਖਾਲੜਾ 'ਤੇ ਰੋਲ ਕਰਨ ਦਾ ਮੌਕਾ ਮਿਲਿਆ। ਔਰ ਜਿਨ੍ਹਾਂ ਨੇ ਫਿਲਮ ਦੇਖੀ ਹੈ ਬਾਹਰਲੇ ਮੁਲਕਾਂ ਦੇ ਵਿੱਚ, ਅੱਜ ਤੀਹ ਕਰੋੜ ਤੋਂ ਵੱਧ ਆਪਣੇ ਬੈਨ ਹੋ ਗਈ, ਤੀਹ ਕਰੋੜ ਤੋਂ ਵੱਧ ਦਾ ਬਿਜ਼ਨਸ ਜਿਹੜਾ ਆ ਉਹ ਇਹ ਪਚਾਨਵੇਂ ਆ ਕਰ ਚੁੱਕੀ ਆ ਕੱਲ੍ਹ ਤੱਕ। ਸੋ ਇਹ ਫਿਲਮ ਸਾਡੇ ਵੀ ਕੋਈ ਦੇਖੋ ਨਾ, ਸੈਂਸਰ ਬੋਰਡ ਕੋਲੇ ਕੋਈ ਇਤਰਾਜ਼ ਨਹੀਂ ਕਿਸੇ ਵੀ ਕਿਸਮ ਦਾ ਅੱਜ ਤੱਕ। ਜਦੋਂ ਹੋਵੇ ਕੋਈ ਸੰਸਥਾ ਇਤਰਾਜ਼ ਕਰੇ। ਇਸ ਤੋਂ ਮਾੜੀਆਂ ਜਿਹੜੀਆਂ ਫਿਲਮਾਂ, ਉਹ ਰਾਮ ਰਹੀਮ ਦੀਆਂ ਤਿੰਨ ਫਿਲਮਾਂ ਮੈਸੇਂਜਰ ਆਫ ਗੋਡ ਵਨ ਟੂ ਥ੍ਰੀ ਉਹ ਰਿਲੀਜ਼ ਹੋਈਆਂ। ਪਹਿਲੇ ਚਲੋ ਪਹਿਲੀ ਫਿਲਮ ਜਿਹੜੀ ਹੈ ਉਦੋਂ ਸੈਂਸਰ ਬੋਰਡ ਨੇ ਰੱਦ ਕਰਤੀ ਸੀ। ਹਾਂਜੀ, ਉਹ ਮੈਂ ਵੀ ਹਾਂ ਬਿਲਕੁਲ, ਮੈਂ ਉਸ ਪੈਨਲ ਦਾ ਮੈਂਬਰ ਸੀਗਾ।
ਸਰ, ਤੁਸੀਂ ਉਸ ਵਿੱਚ ਸੀਗੇ?
ਸਾਡੀ ਚੇਅਰਪਰਸਨ ਸੀਗੀ ਲੀਲਾ ਲੀਨਾ ਸੈਮਸੰਗ। ਉਹਨੇ ਜਦੋਂ ਅਸੀਂ ਫਿਲਮ ਦੇਖੀ ਹੈ, ਉਹ ਫਿਲਮ ਇੱਕ ਫਿਰ ਫਿਰਕੇ ਨੂੰ ਚੁਣੌਤੀ ਸੀ। ਹੁਣ ਫਿਰਕਾ ਵੀ ਤੁਸੀਂ ਸਮਝ ਲਓ ਵੀ ਕਿਹੜਾ ਸੀਗਾ, ਜਿਹੜਾ ਬੰਦਾ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਹਨੇ ਸੁਹਾਗ ਰਚਿਆ, ਉਹਨੇ ਫਿਲਮ ਬਣਾਈ ਔਰ ਉਹਨੇ ਚੈਲੰਜ ਕੀਤਾ। ਸਾਡੇ ਅਸੀਂ ਰੱਦ ਕੀਤੀ, ਚਲੋ ਸਰਕਾਰ ਬਦਲ ਗਈ। ਉਸ ਤੋਂ ਬਾਅਦ ਇੱਕ ਟ੍ਰਿਬਿਊਨਲ ਹੈ, ਸੈਂਸਰ ਬੋਰਡ ਤੋਂ ਉੱਤੇ ਇੱਕ ਬਾਡੀ ਹੈ ਫਿਲਮ ਟ੍ਰਿਬਿਊਨਲ। ਫਿਲਮ ਟ੍ਰਿਬਿਊਨਲ ਤੋਂ ਇਹ ਫਿਲਮ ਪਾਸ ਕਰਵਾਈ ਗਈ। ਉਹ ਦੂਜੀਆਂ ਜਿਹੜੀਆਂ ਬਾਅਦ 'ਚ ਦੋ ਆਈਆਂ ਉਹ ਵੀ ਪਾਸ ਕਰਤੀਆਂ। ਔਰ ਲੰਮੇ ਸਾਹਿਬ ਜਦੋਂ ਇਹ ਫਿਲਮਾਂ ਲੱਗੀਆਂ ਪੰਜਾਬ 'ਚ, ਅਕਾਲੀ ਦਲ ਦਾ ਰਾਜ ਸੀਗਾ, ਔਰ ਫਿਲਮ ਜਿਹੜੇ ਘਰ ਸੀਗੇ ਸਿਨੇਮਾ ਘਰ, ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਏ। ਅਸੀਂ ਦੇਖਿਆ ਜਿੱਥੇ ਰਾਮ ਰਹੀਮ ਦੀ ਫਿਲਮ ਚੱਲਦੀ ਸੀ। ਸੋ ਪਚਾਨਵੇਂ 'ਚ ਤਾਂ ਕੋਈ ਐਸਾ ਸੀਨ ਹੀ ਹੈ ਨਹੀਂ ਗਾ ਜਿਹੜਾ ਇਤਰਾਜ਼ਯੋਗ ਹੋਵੇ ਜਾਂ ਕਿਸੇ ਇੱਕ ਫਿਰਕੇ ਨੂੰ ਉਹ 'ਤੇ ਇਤਰਾਜ਼ ਇਤਰਾਜ਼ ਲਾਇਆ ਵੀ ਅਜੇ ਤੱਕ ਕਿਸੇ ਨੇ ਨਹੀਂ। ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਹਰ ਹਾਲਤ ਦੇ ਵਿੱਚ, ਕਿਉਂਕਿ ਆਉਣ ਵਾਲੀਆਂ ਨਸਲਾਂ ਸਾਡੀਆਂ, ਜਿਹੜੀ ਨਵੀਂ ਪੀੜ੍ਹੀ ਹੈ, ਸਾਡੀ ਪੀੜ੍ਹੀ ਵੀ ਇਹ ਚਾਹੁੰਦੀ ਹੈ ਵੀ ਅਸੀਂ ਆਪਣਾ, ਸਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਉਹ ਹਾਲਾਤ ਸੀਗੇ ਨੱਬੇ ਪਚਾਨਵੇਂ, ਉਹ ਹਾਲਾਤ 'ਚ ਕਿਵੇਂ ਨੌਜਵਾਨਾਂ ਨੂੰ ਫੜ ਫੜ ਕੇ ਮਾਰਿਆ ਗਿਆ, ਜਾਂ ਨੌਜਵਾਨ ਬੱਚੇ ਇਸ ਜਿਹੜੀ ਲਹਿਰ ਸੀ, ਖਾੜਕੂ ਲਹਿਰ ਕਹਿ ਲਓ, ਵੀ ਉੱਧਰ ਨੂੰ ਕਿਉਂ ਹੋਏ।
ਸਵਾਲ ਹੀ ਇਹ ਬਾਰ ਬਾਰ
ਹਾਂ, ਇਹ ਕਾਰਨ ਸਾਰੇ ਫਿਲਮ 'ਚ ਆ। ਚਲੋ ਫਿਲਮ 'ਤੇ ਰੋਕ ਲਾ ਲਈ, ਉਹ ਤਾਂ ਕਿਤਾਬ ਹੈਗੀ ਹੈ ਖਾਲੜਾ ਦੀ, ਉਹ ਉਹ 'ਚ ਪੜ੍ਹ ਲੈਣਗੇ ਲੋਕ, YouTube 'ਤੇ ਪੜ੍ਹ ਲੈਣਗੇ। ਬਾਹਰਲੇ ਮੁਲਕਾਂ 'ਚੋਂ ਫਿਲਮ ਚਲੋ ਦੋ ਨੰਬਰ 'ਚ ਵੀ ਆ ਸਕਦੀ ਹੈ, ਇਹ ਰੋਕ ਨਹੀਂ ਲਾ ਸਕਦੇ ਆਪਾਂ। ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਔਰ DILJIT ਦੋਸਾਂਝ ਇੱਕ ਬੇਬਾਕ ਰੋਲ ਹੈ ਉਹਦਾ। ਔਰ ਮੈਨੂੰ ਦੇਖ, ਮੈਂ ਤਾਂ ਫਿਲਮ ਦੇਖੀ ਨਹੀਂ, ਸਟੋਰੀ ਜ਼ਰੂਰ ਮੈਨੂੰ ਪਤਾ ਸੁਣੀ ਹੈ, ਪਰ ਜਿਨ੍ਹਾਂ ਨੇ ਉਹ ਫਿਲਮ ਦੇਖੀ ਹੈ ਅਤੇ ਉਹ ਇੰਨੀ ਪ੍ਰਸ਼ੰਸਾ, ਉਹ ਕਹਿੰਦੇ ਵੀ ਐਦੂੰ ਉੱਪਰ ਕੋਈ ਰੋਲ ਨਹੀਂ ਕਰ ਸਕਦਾ। ਜਿਹੜਾ ਉਹ ਰੋਲ ਕਰਤਾ DILJIT ਨੇ, ਉਹ ਐਂਡ ਆ।
ਜਦੋਂ ਇਸ ਪਚਾਨਵੇਂ ਦੀ ਗੱਲ ਕਰ ਲੈਂਦੇ ਹਾਂ ਪੰਜਾਬ ਦੀ, ਤਾਂ ਉਸ ਵੇਲੇ ਜਦੋਂ ਭਾਈ ਖਾਲੜਾ ਜਿਹੜੇ ਸੀ, ਜਸਵੰਤ ਸਿੰਘ ਖਾਲੜਾ, ਲੁਧਿਆਣੇ ਦੇ ਵੀ ਨੌਜਵਾਨ ਸੀਗੇ ਬਹੁਤ ਸਾਰੇ ਗਾਇਬ, ਕਿ ਉਦੋਂ ਉਹ ਉਸ ਦੇ ਬਾਰੇ ਵੀ ਗੱਲਬਾਤ ਹੋਈ ਹੈ ਕਦੇ ਸੁਣਨ ਦੇ ਵਿੱਚ ਆਇਆ ਹੋਵੇ?
ਦੇਖੋ, ਪਹਿਲਾਂ ਤਾਂ ਉਹ ਜਿਹੜੇ ਡਿਸਟ੍ਰਿਕਟ ਹੈਗਾ ਤਰਨ ਤਾਰਨ, ਅੰਮ੍ਰਿਤਸਰ, ਤਰਨ ਤਾਰਨ, ਪੱਟੀ, ਜਿਹੜੇ ਹਰੀਕੇ, ਇੱਧਰ ਮਖੂ, ਜੀਰਾ ਹੈ ਜੀ, ਇਹ ਸਾਰਾ ਇਲਾਕਾ ਜਿਹੜਾ ਤੁਸੀਂ ਦੇਖੋਗੇ ਪਿੰਡਾਂ ਦੇ ਵਿੱਚ ਜਿਹੜੇ ਉੱਧਰ ਨਿਸ਼ਾਨ ਸਾਹਿਬ ਬਹੁਤ ਲੱਗੇ ਆ। ਹਰ ਪਿੰਡ 'ਚ ਤੁਹਾਨੂੰ ਅੱਠ ਦਸ ਉਹ ਨਿਸ਼ਾਨੀ ਹੈ, ਨੀਲੇ ਬਾਣੇ ਦੇ ਵਿੱਚ ਨਿਸ਼ਾਨ ਸਾਹਿਬ ਨੇ, ਨਿਸ਼ਾਨੀ ਆ ਉਹਨਾਂ ਕਹਿ ਲਓ ਸ਼ਹੀਦਾਂ ਦੀ ਜਿਨ੍ਹਾਂ ਨੂੰ ਪੁਲਿਸ ਨੇ ਫੜ ਫੜ ਕੇ ਮਾਰਿਆ। ਸਾਡੇ ਵੀ ਹੋਣਗੇ, ਇੱਥੋਂ ਦੇ ਵੀ ਨੌਜਵਾਨ ਹੋਣਗੇ ਜਿਹੜੇ, ਪਰ ਜ਼ਿਆਦਾਤਰ ਜਿਹੜੇ ਇਹ ਸੰਸਕਾਰ ਆ ਪੱਚੀ, ਇਹ ਉਹ ਦੋ ਤਰਨ ਤਾਰਨ ਅਤੇ ਅੰਮ੍ਰਿਤਸਰ, ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟ ਅਤੇ ਤਰਨ ਤਾਰਨ ਜਿੱਥੇ ਜ਼ਿਆਦਾਤਰ ਹੋਏ ਆ। ਹੋਏ ਇੱਥੇ ਵੀ ਹੋਣੇ, ਹੋ ਸਕਦਾ ਇਹ ਉਸ 'ਚ ਸ਼ਾਮਲ ਨਾ ਹੋਣ। ਹੋਏ ਇੱਥੇ ਤਸ਼ੱਦਦ ਤਾਂ ਹਰ ਪਾਸੇ ਹੀ ਹੋਇਆ, ਪੂਰੇ ਪੰਜਾਬ 'ਚ ਹੀ ਹੋਇਆ। ਉਹ ਦੌਰ ਹੀ ਸੀਗਾ ਕੇ ਪੀ ਐਸ ਗਿੱਲ ਦਾ, ਉਹ ਕੋਈ ਸੁਣਵਾਈ ਨਹੀਂ ਸੀਗੀ, ਰਾਜ ਸੀ, ਪੁਲਿਸ ਰਾਜ ਸੀਗਾ। ਕੇ ਪੀ ਜਿਹੜੇ ਉਹ ਕਹਿ ਲਓ ਨਾ ਐਸ ਪੀ ਓ ਜਿਹੜੇ ਭਰਤੀ ਹੁੰਦੇ ਸੀਗੇ ਉਦੋਂ ਅੱਤਵਾਦ 'ਚ, S P O S H O ਲਾਏ ਹੋਏ ਸੀਗੇ ਵੱਡੇ ਥਾਣਿਆਂ ਦੇ, ਜਿਵੇਂ ਸਾਡੇ ਡੇਹਲੋਂ ਥਾਣਾ, ਸਿੱਧਵਾਂ ਬੇਟ ਥਾਣਾ, ਦਾਖਾ ਥਾਣਾ, ਜਗਰਾਉਂ ਥਾਣਾ।
ਉਸ ਵੇਲੇ ਦੀ ਗੱਲ।
ਜਦੋਂ ਉਹ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਜਿਹੜਾ ਉਹ ਸੀ ਆਈ ਏ ਸਟਾਫ ਜਗਰਾਉਂ ਆ, ਉੱਥੇ ਵੀ ਕਹਿੰਦੇ ਆਹੀ ਜਿਹੜੇ ਕੈਟ ਭਰਤੀ ਕੀਤੇ ਹੋਏ ਉਹ ਲੱਗੇ ਹੋਏ ਸੀਗੇ। ਤਸ਼ੱਦਦ ਇੰਨਾ ਕਰਤਾ, ਉਹ ਸੀਗਾ ਐਸ ਐਸ ਪੀ ਸਵਰਨ ਸਿੰਘ ਘੋਟੜਾ, ਉਹਨੇ ਅਤੇ ਉਹ ਤਸ਼ੱਦਦ 'ਚ ਹੀ ਉਹਨਾਂ ਦੀ ਡੈਥ ਹੋ ਗਈ।
ਤੇ ਬਾਅਦ 'ਚ ਹਰੀਕੇ 'ਚ ਉਹਦੀ ਲਾਸ਼ ਜਿਹੜੀ ਹੈ, ਦੇਖੋ ਕਿੰਨੇ ਅਕਾਲ ਤਖਤ ਦਾ ਜਥੇਦਾਰ ਜਥੇਦਾਰ ਜਿਹੜਾ ਸਰਬੱਤ ਖਾਲਸਾ ਨੇ ਬਣਾਇਆ ਹੈ ਜੀ, ਸਿੱਖਾਂ ਦੀ ਸੁਪਰੀਮ ਸੰਸਥਾ, ਅਕਾਲੀ ਦਲ ਦਾ ਰਾਜ ਹੋਵੇ ਤੇ ਬਾਅਦ 'ਚ ਇਨਕੁਆਇਰੀਆਂ, ਚਲੋ ਕੋਈ ਇਨਕੁਆਇਰੀਆਂ ਹਾਲੇ ਵੀ ਠੰਡੇ ਬਸਤੇ 'ਚ ਪਈਆਂ, ਹਾਲੇ ਤੱਕ ਇਹਦਾ ਕਾਰਨ ਨਹੀਂ ਦੱਸ ਸਕੇ ਵੀ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਮਾਰਨ ਦੇ ਕਾਰਨ ਕੀ ਸੀਗੇ। ਪੁਲਿਸ ਤਾਂ ਅੱਜ ਵੀ ਭਗੌੜਾ ਵੀ ਪੁਲਿਸ ਕਸਟਡੀ 'ਚੋਂ ਉਹ ਭੱਜਿਆ ਹੋਇਆ ਦਿਖਾ ਰਹੀ ਹੈ ਕਾਗਜ਼ਾਂ ਦੇ ਵਿੱਚ, ਪਰ ਸਾਰੀ ਦੁਨੀਆ ਨੂੰ ਪਤਾ ਵੀ ਉਹ ਭਾਈ ਸਾਹਿਬ ਦਾ ਕਤਲ ਹੋਇਆ ਜਗਰਾਉਂ ਸੀ ਏ 'ਚ ਅਤੇ ਉਹਨਾਂ ਦੀ ਲਾਸ਼, ਉਹ ਗਵਾਹ ਹੈਗੇ ਆ ਪੁਲਿਸ ਦੇ ਜਿਹੜੇ ਉਦੋਂ ਥਾਣਿਆਂ ਦੇ ਵਿੱਚ ਤਾਇਨਾਤ ਸੀਗੇ ਆਪਣੇ ਮੁਲਾਜ਼ਮ, ਕਈਆਂ ਨੇ ਗਵਾਹੀਆਂ ਦਿੱਤੀਆਂ। ਪਰ ਸਰਕਾਰਾਂ ਨੇ ਉਹ ਸਾਰਾ ਕੁਛ ਜਿਹੜਾ ਆ ਉਹ ਪਚਾਨਵੇਂ 'ਚ ਉਸ ਫਿਲਮ ਦੇ ਵਿੱਚ, ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਫਿਲਮ 'ਤੇ ਜਿਹੜਾ ਬੈਨ ਹਟਣਾ ਚਾਹੀਦਾ। ਹਾਂਜੀ, ਬਾਕੀ ਇਹ DILJIT ਦੀਆਂ ਜਿਹੜੀਆਂ ਵੀ ਮੂਵੀਜ਼ ਹੈਗੀਆਂ ਨੇ, ਜਿਵੇਂ ਉਹ ਲਾਇਆ ਸੀਗਾ ਬਾਰਡਰ 'ਤੇ, ਉਹ ਵੀ ਚਲੋ ਆਪੇ ਹਟਾ ਲਿਆ ਉਹਨਾਂ ਨੇ। ਜਦੋਂ ਲਾਹਨਤਾਂ ਪੈ ਰਹੀਆਂ ਸਾਰੀ ਦੁਨੀਆ 'ਚੋਂ ਪੈ ਰਹੀਆਂ ਉਹਨਾਂ ਕਲਾਕਾਰਾਂ ਵੀ, ਜਿਹੜੇ ਉਹ ਕਲਾਕਾਰ ਸੀਗੇ ਜਿਨ੍ਹਾਂ ਨੇ ਜਾਂ ਜਿਹੜੀ ਉਹ ਸੰਸਥਾ ਹੈਗੀ ਇਹਨਾਂ ਦੀ, ਤੇ ਉਹ ਕੋਈ ਕਾਰਨ ਦੱਸ ਹੀ ਨਹੀਂ ਸਕੀ। ਇਹ ਫਿਲਮਾਂ ਜਿਹੜੀਆਂ DILJIT ਨੂੰ ਹੁਣ ਜਿਹੜਾ ਦੇਖੋ ਦੇਸ਼ ਧਰੋਹੀ, ਦੇਸ਼ ਗਦਾਰ, ਹੁਣ ਦੱਸੋ ਨਾ ਕੀ ਉਹ ਛਾਤੀ ਪਾੜ ਕੇ ਦਿਖਾ ਦੇਵੇ ਵੀ ਮੈਂ ਹਿੰਦੁਸਤਾਨੀ ਹਾਂ ਜਾਂ ਦੇਸ਼ ਪ੍ਰੇਮੀ ਹਾਂ। ਪਹਿਲਾ ਕਨਸਰਟ ਜਿਹੜਾ ਰਾਜਧਾਨੀ 'ਚ ਹੋਇਆ ਦਿੱਲੀ 'ਚ, ਉਹਦੇ ਮੋਢਿਆਂ 'ਤੇ ਤਿਰੰਗਾ ਸੀ, ਤਿਰੰਗੇ ਦੇ ਵਿੱਚ ਉਹਨੇ ਪਹਿਲਾ ਗੀਤ ਗਾਇਆ ਮੋਢਿਆਂ 'ਤੇ ਤਿਰੰਗਾ। ਇੱਦੂ ਵੱਡਾ ਦੇਸ਼ ਪ੍ਰੇਮੀ ਕੌਣ ਹੋ ਸਕਦਾ? ਜਿਹੜੇ ਗੱਲਾਂ ਕਰਦੇ ਆ ਉਹ ਤਾਂ ਜਗਰਾਤਿਆਂ ਦੇ ਪੈਸੇ ਨਹੀਂ ਛੱਡਦੇ। ਹਾਂਜੀ, ਅਤੇ DILJIT ਤਾਂ ਇੰਨਾ ਚੈਰਿਟੀ ਕਰਦਾ, ਜਦੋਂ ਲੁਧਿਆਣੇ ਸ਼ੋਅ ਕਰਕੇ ਗਿਆ ਆਹ ਕੰਸੈਂਟ ਦਾ, ਇੱਥੇ ਸਾਡੇ ਸੰਸਥਾ ਹੈਗੀ ਜਿੱਥੇ ਬੱਚੇ ਅਪਾਹਜ ਜਾਂ ਬਜ਼ੁਰਗ ਸਾਡੇ ਨੇ, ਸੰਸਥਾ ਇੱਕ ਹੈ ਧਾਰਮਿਕ, ਉੱਥੇ ਉਹ ਗਿਆ ਵੀ ਔਰ ਉਹਨਾਂ ਨੂੰ ਬਹੁਤ ਵੱਡੀ ਜਿਹੜੀ ਮਾਲੀ ਸਹਾਇਤਾ ਦੇ ਕੇ ਗਿਆ। ਮਨੁੱਖਤਾ ਦੀ ਸੇਵਾ ਕੇਂਦਰ ਹੈ ਸਾਡੇ ਇੱਥੇ ਹਸਨਪੁਰ, ਉਹ ਉਹਦੀ ਤਾਂ ਸੋਚ ਆ, ਉਹ ਕਰਦਾ ਵੀ। ਹੁਣ ਇਹ ਲੋਕ ਤਾਂ ਹੁਣ ਮੈਂ ਹੁਣ ਮੇਰੇ ਤੋਂ ਤੁਸੀਂ ਕੀ ਹੈ, ਪਟਨਾ ਸਾਹਿਬ ਦਾ ਉਹਦਾ ਹੈਗਾ ਗੁਰਦੁਆਰਾ ਪਟਨਾ ਸਾਹਿਬ ਜਿਹੜਾ ਸਾਡਾ ਤਖਤ ਆ, ਇਹਦਾ ਮਿੱਕੀ ਦਾ ਫਾਦਰ ਉੱਥੇ ਕੀਰਤਨ ਕਰਦਾ ਸੀਗਾ ਗੁਰਦੁਆਰਾ ਸਾਹਿਬ 'ਚ। ਅਤੇ ਇਹਨਾਂ ਨੂੰ ਪੁੱਛੋ ਵੀ ਅੱਜ ਤੱਕ ਵੀ ਤੁਸੀਂ ਕਿਹੜਾ ਉੱਥੇ ਕੋਈ ਧਾਰਮਿਕ ਜਾਂ ਗਏ ਹੋਣ, ਨਾ ਮੁੜ ਕੇ ਗਏ ਹੀ ਨਹੀਂ ਤਿੰਨੇ ਚਾਰੇ ਭਰਾ ਉੱਥੇ ਕਦੀ। ਹਾਂ, ਜਿੱਥੋਂ ਦੀ ਪੈਦਾਇਸ਼ ਹੈ, ਜਿੱਥੋਂ ਇਹਨਾਂ ਨੇ ਜਿੱਥੋਂ ਇਹਨਾਂ ਦਾ ਸਫ਼ਰ ਸ਼ੁਰੂ ਹੋਇਆ, ਤਖਤ ਪਟਨਾ ਸਾਹਿਬ, ਉੱਥੋਂ ਸਫ਼ਰ ਇਹ ਸਾਰੇ ਜਿੰਨੇ ਭਾਈ ਨੇ ਉੱਥੋਂ ਹੀ ਸਿੱਖੇ ਆ ਸਾਰਾ ਕੁਛ।
ਸਰ, ਅਖੀਰ ਦੇ ਵਿੱਚ ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਸੁਨੇਹਾ ਕੀ ਦਵੋਗੇ?
ਮੇਰਾ ਸੁਨੇਹਾ ਪੰਜਾਬ ਵਾਸੀਆਂ ਨੂੰ, ਜਿੰਨੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਟਕਸਾਲ, ਬੁੱਧੀਜੀਵੀ, ਸਾਹਿਤ ਅਕੈਡਮੀ, ਜਿੰਨੇ ਵੀ ਨੇ ਧਾਰਮਿਕ, ਉਹ ਸਾਰਿਆਂ ਨੂੰ ਚਾਹੀਦਾ ਵੀ DILJIT ਦੇ ਹੱਕ ਦੇ ਵਿੱਚ ਖੜ੍ਹੇ ਹੋ ਜਾਣ। ਹਾਲ ਤੱਕ ਚਲੋ ਮੈਂ ਸੰਤ ਜਿਹੜੇ ਢੱਡਰੀਆਂ ਵਾਲੇ ਨੇ, ਹਾਲ ਤੱਕ ਸਿਰਫ ਇਕੱਲੇ ਉਹ ਮਹਾਂਪੁਰਸ਼ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ, ਅਤੇ ਹਾਲ ਬਾਕੀ ਜਿਹੜੇ ਨੇ ਚੁੱਪ ਨੇ, ਪਰ ਚੁੱਪੀ ਤੋੜਨੀ ਚਾਹੀਦੀ ਹੈ। ਅਤੇ ਸਾਨੂੰ ਤਿੰਨ ਕਰੋੜ ਜਿਹੜੇ ਸਿੱਖ ਆ, ਅਸੀਂ ਤਾਂ ਉਹਦੇ ਹੱਕ 'ਚ ਖੜੀਏ ਅਤੇ ਆਪਾਂ ਇਕਜੁੱਟਤਾ ਦਾ ਸਬੂਤ ਦਈਏ ਸਾਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ, ਵੀ ਅਸੀਂ ਚਲੋ ਬਾਕੀਆਂ 'ਤੇ ਅਸੀਂ ਆਸ ਨਹੀਂ ਕਰਦੇ, ਉਹ ਜਿਨ੍ਹਾਂ ਦਾ ਕੰਮ ਆ ਵਿਰੋਧ ਕਰੀ ਜਾਣ, ਅਸੀਂ ਨਾਲ ਖੜ੍ਹੇ ਹਾਂ ਜਿਹੜੇ ਤਿੰਨ ਕਰੋੜ ਵੀ ਅਸੀਂ DILJIT ਦੇ ਨਾਲ ਹਾਂ। ਇਹ ਸੁਨੇਹਾ ਸਾਨੂੰ ਸਮੂਹਿਕ ਤੌਰ 'ਤੇ ਪੰਜਾਬ ਨੂੰ, ਸਿੱਖਾਂ ਨੂੰ, ਸਾਰੀਆਂ ਸਾਡੀਆਂ ਸੰਸਥਾਵਾਂ ਨੂੰ ਇਹ ਦੇਣਾ ਬਣਦਾ ਵੀ DILJIT ਦੇ ਨਾਲ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।